ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਹਿੰਦੇ ਖੁਸ਼ ਉਹ ਹੈ, ਇੱਕ ਗੱਲ ਹੈ, ਵੈਸੇ ਗੱਲਾਂ ਬਹੁਤ ਨੇ, ਗੱਲ ਇਹ ਹੈ ਕਿ ਸਾਡੇ ਤੇ ਕਿਹੜੀ ਗੱਲ ਢੁੱਕਦੀ ਆ ਤੇ ਕਿਹੜੀ ਗੱਲ ਸਾਡੇ ਮਨ ਨੂੰ ਲੌਜਿਕ ਨਾਲ ਲੱਗਦੀ ਆ। ਲੌਜਿਕ ਮਤਲਬ ਜਿਸ ਦਾ ਕੋਈ ਸਿਰ ਪੈਰ ਹੈ। ਗੱਲਾਂ ਸੁਣਨ ਨੂੰ ਕਈ ਵਾਰੀ ਬਹੁਤ ਵਧੀਆ ਲੱਗਦੀਆਂ, ਪਰ ਪ੍ਰੈਕਟੀਕਲ ਲਾਈਫ ਦੇ ਵਿੱਚ ਨਾ ਅਸੀਂ ਉਹਨਾਂ ਨੂੰ ਅਪਣਾ ਵੀ ਨਹੀਂ ਸਕਦੇ ਹੁੰਦੇ। ਬਹੁਤ ਚੀਜ਼ਾਂ ਸੁਣ ਕੇ ਉੱਥੇ ਹੀ ਛੱਡਣੀਆਂ ਪੈਂਦੀਆਂ ਵਾਹ ਵਾਹ ਕਰਕੇ, ਹੈਨਾ? ਤਾਂ ਇੱਕ ਗੱਲ ਇਹ ਆ, ਕਹਿੰਦੇ ਖੁਸ਼ ਉਹ ਹੈ ਕੌਣ? ਜਿਹੜਾ ਦੁੱਖ ਦੇ ਵਿੱਚੋਂ ਵੀ, ਆਲੇ ਦੁਆਲੇ ਵਿੱਚੋਂ ਵੀ ਆਪਣੇ ਮਨ ਦੀਆਂ ਸਥਿਤੀਆਂ ਨੂੰ ਬਦਲਣ ਨਾ ਦੇਵੇ। ਵੈਸੇ ਇਹ ਸਹੀ ਆ। ਖੁਸ਼ੀ ਕੀ ਹੈ? ਖੁਸ਼ ਅਸੀਂ ਮੰਨ ਲਓ ਇੱਕ ਪਲ ਲਈ ਖੁਸ਼ ਹਾਂ, ਕੋਈ ਗੱਲ ਸਾਨੂੰ ਚੰਗੀ ਲੱਗੀ, ਸਾਡੇ ਮਨ ਦੇ ਅਨੁਸਾਰ ਹੋਈ ਕੋਈ ਚੀਜ਼, ਅਸੀਂ ਖੁਸ਼ ਹੋ ਗਏ। ਜੋ ਅਸੀਂ ਚਾਹੁੰਦੇ ਸੀ ਉਹ ਹੋਇਆ, ਅਸੀਂ ਖੁਸ਼ ਹੋ ਗਏ। ਫਿਰ ਹੁਣ ਇਹ ਥੋੜ੍ਹਾ ਹੀ ਹੈ ਕਿ ਸਾਡੇ ਚਾਹੁਣ ਨਾਲ ਹੀ ਸਾਰਾ ਕੁਝ ਹੋਣਾ। ਸਾਡੇ ਚਾਹੁਣ ਨਾਲ ਦੁਨੀਆ ਥੋੜ੍ਹਾ ਚੱਲਦੀ ਆ, ਸਾਡੇ ਚਾਹੁਣ ਨਾਲ ਵਕਤ ਥੋੜ੍ਹਾ ਚੱਲਦਾ, ਸਾਡੇ ਚਾਹੁਣ ਨਾਲ ਸਵੇਰ ਤੋਂ ਸ਼ਾਮ ਤੱਕ ਸਾਡੇ ਹਾਲਾਤ ਸਾਡੇ ਮੁਤਾਬਕ ਥੋੜ੍ਹਾ ਹੁੰਦੇ ਆ। ਤੇ ਫਿਰ ਅਸੀਂ ਦੁਖੀ। ਤਾਂ ਇਹ ਕੀ ਆ? ਇਹ ਦੁਨੀਆਦਾਰੀ ਦੇ ਹਾਲਾਤ ਆ। ਵਕਤ ਦੇ ਹਾਲਾਤ ਕਿਸ ਤਰ੍ਹਾਂ ਦੇ ਵੀ ਹੋਣ, ਮਨ ਉਸ ਸਥਿਤੀ ਨੂੰ ਉਵੇਂ ਲਵੇ ਕਿ ਜਿਵੇਂ ਹੋ ਰਿਹਾ, ਕੁਦਰਤ ਕਰ ਰਹੀ ਹੈ, ਸਭ ਸਹੀ ਹੈ, ਮੇਰੇ ਤੇ ਸਿਰਫ ਇੰਨਾ ਕੁ ਇਫੈਕਟ ਹੈ ਕਿ ਮੈਂ ਇਹਨੂੰ ਬਦਲ ਨਹੀਂ ਸਕਦਾ, ਤੇ ਓਕੇ, ਇਹਦੇ 'ਚ ਹੀ ਖੁਸ਼ੀ ਹੈ। ਅਸਲ 'ਚ ਉਹ ਵਧੀਆ ਖੁਸ਼ੀ ਹੈ। ਪਰ ਇਹ ਖੁਸ਼ੀਆਂ ਜਿਹੜੀਆਂ ਆਪਾਂ ਕਹਿ ਦਈਏ ਕਿ ਇਫੈਕਟ ਸਾਡੇ ਤੇ ਪੈਂਦਾ ਨਹੀਂ, ਇਹ ਤੇ ਤਕਰੀਬਨ ਮੰਨਣ ਵਾਲੀ ਗੱਲ ਹੈ ਨਹੀਂ, ਕਿਉਂਕਿ ਸਾਡੇ ਤੇ ਇਫੈਕਟ ਪੈਂਦਾ, ਹਰ ਚੀਜ਼ ਦਾ ਪੈਂਦਾ। ਤੇ ਜਦੋਂ ਸਾਡੇ ਤੇ ਇਫੈਕਟ ਨਹੀਂ ਪੈਂਦਾ, ਤਾਂ ਇਹਦਾ ਮਤਲਬ ਅਸੀਂ ਇਸ ਦੁਨੀਆ ਤੇ ਉਸ ਵਿਚਲੇ ਜੋ ਦੂਰੀ ਹੈ ਉਹ ਅਸੀਂ ਖਤਮ ਕਰਤੀ। ਮਤਲਬ ਅਸੀਂ ਅੰਦਰ ਤੋਂ ਉਹਦੇ ਨਾਲ ਜੁੜ ਗਏ, ਉਦੋਂ ਸਾਨੂੰ ਉਹਨਾਂ ਚੀਜ਼ਾਂ ਦਾ ਪ੍ਰਭਾਵ ਪੈਣਾ ਬੰਦ ਹੋ ਜਾਊਗਾ। ਉਹ ਕਦੋਂ ਹੋਊਗਾ? ਜਦੋਂ ਸਾਨੂੰ ਉਸ ਨੂੰ ਦੱਸਣ ਲਈ ਭਾਸ਼ਾ ਦੀ ਲੋੜ ਨਹੀਂ ਪੈਣੀ, ਜਦੋਂ ਸਾਨੂੰ ਉਸ ਨਾਲ ਗੱਲ ਕਰਨ ਦੇ ਲਈ ਸ਼ਬਦਾਂ ਦੀ ਜ਼ਰੂਰਤ ਨਹੀਂ ਪੈਣੀ। ਜ਼ਰੂਰਤ ਪੈਣੀ ਹੈ ਸਿਰਫ ਹਾਵ ਭਾਵ ਦੀ ਤੇ ਸੋਚ ਦੀ, ਕਿਉਂਕਿ ਜੁੜੀ ਤੇ ਉਹਦੇ ਨਾਲ ਸੋਚ ਹੀ ਹੋਈ ਆ। ਸ਼ਬਦ ਕਦੋਂ ਜੋੜਦੇ ਆ ਸਾਨੂੰ? ਸ਼ਬਦ ਤਾਂ ਸਾਨੂੰ ਇੱਕ ਦੂਜੇ ਇਨਸਾਨਾਂ ਨਾਲ ਜੋੜਦੇ ਆ। ਭਾਸ਼ਾਵਾਂ ਸਾਨੂੰ ਇੱਕ ਦੂਜੇ ਦੇ ਨੇੜੇ ਲਿਆਉਂਦੀਆਂ ਨੇ। ਮੰਨ ਲਓ ਤੁਸੀਂ ਕਿਸੇ ਜਗ੍ਹਾ ਤੇ, ਅਣਜਾਣ ਜਗ੍ਹਾ ਤੇ ਗਏ, ਹਨਾ, ਤੇ ਸਾਨੂੰ ਉਹਨਾਂ ਦੀ ਭਾਸ਼ਾ ਸਮਝ ਨਹੀਂ ਆ ਰਹੀ, ਅਸੀਂ ਬੇਡਾਵਿਆਂ ਦੀ ਤਰ੍ਹਾਂ ਉਹਨਾਂ ਦੇ ਵੱਲ ਦੇਖਦੇ ਹਾਂ, ਇਹ ਕੀ ਕਹਿ ਰਹੇ ਹੋਣਗੇ, ਇਹ ਕੀ ਬੋਲ ਰਹੇ ਹੋਣਗੇ। ਤੇ ਮੰਨ ਲਓ ਤੁਹਾਨੂੰ ਕੋਈ ਉੱਥੇ ਇੱਕ ਪੰਜਾਬੀ ਦਿਖ ਗਿਆ, ਆਏ ਹਾਏ, ਚਿਹਰੇ ਦੀ ਰੌਣਕ ਦੇਖਣ ਵਾਲੀ, ਕਿ ਆਹ ਸਮਝੂ ਹੁਣ ਸਾਨੂੰ ਕੀ ਚਾਹੀਦਾ, ਨਹੀਂ ਕੀ ਗੱਲ ਕਰਨੀ ਚਾਹੁੰਦੇ ਆ। ਮਤਲਬ ਭਾਸ਼ਾ ਸਾਡੀ ਜਿਹੜੀ ਕੁਦਰਤੀ ਅਸੀਂ ਬੋਲਦੇ ਆ ਸ਼ਬਦ, ਇੱਕ ਦੂਜੇ ਨੂੰ ਸਮਝਾਉਣ ਲਈ ਬੋਲਦੇ ਆ, ਉਹਨੂੰ ਸਮਝਾਉਣ ਲਈ ਥੋੜਾ, ਉਹਨੂੰ ਦੱਸਣ ਲਈ ਥੋੜਾ। ਉਹਦੇ ਲਈ ਤਾਂ ਸਾਡੇ ਅੰਦਰ ਦੀ ਭਾਸ਼ਾ, ਮਨ ਦਾ ਮਨ ਨਾਲ ਜੁੜਨਾ ਹੈ, ਮਨ ਦਾ ਉਸ ਇੱਕ ਨਾਲ। ਉਹ ਇੱਕ ਹੀ ਆ, ਉਹ ਸੱਚੀ ਇੱਕ ਆ। ਉਹ ਤੁਸੀਂ ਜੋ ਮਰਜ਼ੀ ਕਰੋ, ਹਨਾ? ਚਲੋ, ਉਹਦੇ ਨਾਮ ਦੀ ਚਰਚਾ ਕਦੇ ਨਾ ਖਤਮ ਹੋ ਸਕਦੀ ਆ ਤੇ ਨਾ ਸ਼ੁਰੂ ਹੋ ਸਕਦੀ ਆ, ਕਿਉਂਕਿ ਇੱਕ ਤੇ ਕੀ ਚਰਚਾ ਕਰਨੀ, ਜੋ ਸਿਰਫ ਸਾਹ ਹੈ, ਜੋ ਹਵਾ ਹੈ, ਹਨਾ? ਉਹਦੇ ਆਪਣੇ ਆਪਣੇ ਲੋਕ ਆਪਣੇ ਆਪਣੇ ਸ਼ਬਦਾਂ ਨਾਲ ਉਸ ਦੀ ਵਿਆਖਿਆ ਕਰਦੇ ਆ। ਤੇ ਚਲੋ, ਜੋ ਜਿੱਦਾਂ ਜਿਹਦੀ ਵਿਆਖਿਆ ਕਰਦਾ, ਉਹਨੂੰ ਉਹੀ ਵਿਆਖਿਆ ਉਹਦੀ ਮੁਬਾਰਕ। ਆਪਾਂ ਤੇ ਬਸ ਇਹ ਗੱਲ ਕਰਨੀ ਆ ਕਿ ਦੁਨੀਆਦਾਰੀ ਦੇ ਵਿੱਚ ਸਾਡੀਆਂ ਪਰੇਸ਼ਾਨੀਆਂ, ਸਾਡੇ ਦੁੱਖ ਅਸੀਂ ਕਿਵੇਂ ਘੱਟ ਕਰਨੇ ਆ, ਜਿਹਦੇ ਲਈ ਅਸੀਂ ਉਹਨੂੰ ਜ਼ਿੰਮੇਵਾਰ ਮੰਨਦੇ ਆ ਜੋ ਹੈ ਨਹੀਂ ਹੈ। ਸਮਝੋ ਆਪਣੇ ਆਪ ਨੂੰ, ਆਪਣੇ ਰਸਤਿਆਂ ਨੂੰ, ਆਪਣੇ ਮਨ ਨੂੰ, ਆਪਣੀਆਂ ਖੁਸ਼ੀਆਂ ਨੂੰ। ਕਾਬਲੀਅਤ, ਕਾਬਲੀਅਤ ਮਤਲਬ ਸਾਨੂੰ ਲੱਗਦਾ ਕਿ ਕਿਸੇ ਚੀਜ਼ ਦੀ ਪ੍ਰਾਪਤੀ ਸਾਨੂੰ ਖੁਸ਼ੀ ਦੇ ਸਕਦੀ ਆ, ਸਾਨੂੰ ਮੁਕੰਮਲ ਮੰਜ਼ਿਲ ਦੇ ਸਕਦੀ ਆ। ਇਹ ਗਲਤ ਆ। ਜਰਾ ਸੋਚੋ, ਜੋ ਸੋਚ ਰਹੇ ਆ ਉਹ ਹੋ ਗਿਆ ਫਿਰ, ਤੇ ਫਿਰ ਇੱਕ ਨਵੀਂ ਹੋਰ ਸ਼ੁਰੂ ਹੋ ਜੂਗੀ, ਤੇ ਫਿਰ ਉਸ ਤੋਂ ਬਾਅਦ ਇੱਕ ਨਵੀਂ ਹੋਰ ਸ਼ੁਰੂ ਹੋ ਜੂਗੀ। ਇਹ ਨਹੀਂ ਖਤਮ ਹੋਣੀ, ਇਹ ਨਹੀਂ ਖਤਮ ਹੋਣੀ। ਓਕੇ ਆ? ਸਮਝਦਾਰੀ ਇਹਦੇ ਵਿੱਚ ਹੀ ਆ, ਜਿੱਦਾਂ ਹੋ, ਜਿਵੇਂ ਹੋ, ਖੁਸ਼ ਰਹੋ, ਪੂਰੀ ਤਰ੍ਹਾਂ ਨਾਲ ਖੁਸ਼ ਰਹੋ, ਇੰਜੋਏ ਕਰੋ। ਦੁਨੀਆ 'ਚ ਵਾਰ-ਵਾਰ ਨਹੀਂ ਆਉਣਾ। ਚਿਹਰੇ ਦੀ ਬੜੀ ਸਾਰੀ ਸਮਾਈਲ ਨਾਲ ਦਿਨ ਦੀ ਸ਼ੁਰੂਆਤ ਕਰਿਆ ਕਰੋ। ਮਿਊਜ਼ਿਕ ਵਗੈਰਾ ਸੁਣ ਕੇ ਨੱਚਣ ਨੂੰ ਮਨ ਕਰੇ ਨੱਚੋ, ਖੁਸ਼ ਰਹੋ, ਖੁਸ਼ ਰਹੋ, ਬਸ ਖੁਸ਼ ਰਹੋ। ਤੇ ਖੁਸ਼ ਰਹਿਣਾ ਤੁਹਾਡੇ ਆਪਣੇ ਹੱਥ 'ਚ ਹੈ। ਕੋਈ ਤੁਹਾਨੂੰ ਖੁਸ਼ ਨਹੀਂ ਕਰ ਸਕਦਾ, ਕੋਈ ਤੁਹਾਨੂੰ ਦੁਖੀ ਨਹੀਂ ਕਰ ਸਕਦਾ, ਜਦੋਂ ਤੱਕ ਤੁਸੀਂ ਨਾ ਚਾਹੋ। ਕਿਸੇ ਦਾ ਕਰਜ਼ਾ ਅਸੀਂ ਦੇਣਾ ਥੋੜਾ ਹੀ ਹੈ ਕਿ ਕਿਸੇ ਦੇ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਦਲੀਏ। ਸਾਡੀ ਆਪਣੀ ਸੋਚ, ਸਾਡਾ ਆਪਣਾ ਮਨ, ਇਹ ਦਿਮਾਗ ਨੇ ਦਿੱਤਾ, ਇਹ ਕੁਦਰਤ ਨੇ ਦਿੱਤਾ ਦਿਮਾਗ, ਤੇ ਇਸ ਨੂੰ ਜਿੰਨਾ ਕੁ ਅਸੀਂ ਵਰਤ ਸਕਦੇ ਹਾਂ, ਵਰਤ ਕੇ ਆਪਣੇ ਲਈ ਐਨਰਜੀ ਲਓ, ਠੀਕ ਹੈ? ਚਲੋ, 18 ਅਪ੍ਰੈਲ 2024 ਦਿਨ ਹੈ ਵੀਰਵਾਰ ਦਾ, 10ਵੀਂ ਤਿਥੀ ਹੈ ਅੱਜ। ਅੱਛਾ, 10ਵੀਂ ਵਾਲੇ ਦਿਨ ਵੱਡੇ ਵਡੇਰਿਆਂ ਨੂੰ, ਵੱਡੇ ਵਡੇਰੇ ਉਹ ਕੌਣ? ਜਿਨ੍ਹਾਂ ਦੇ ਕਣ ਸਾਡੇ ਸਰੀਰ ਦੇ ਅੰਦਰ ਨੇ। ਸਾਡੇ ਵੱਡੇ ਵਡੇਰੇ, ਸਾਡੇ ਬਜ਼ੁਰਗ, ਸਾਡੇ ਸ਼ਹੀਦ, ਸਾਡੀ ਕੌਮ ਦੇ ਵਾਰਿਸ, ਜਿਨ੍ਹਾਂ ਦੀ ਅੱਗੋਂ ਅਸੀਂ, ਉਹ ਇੱਕ ਸੀ, 4 ਸੀ, 14 ਸੀ, ਉਹਨਾਂ ਤੇ ਅੱਗੋਂ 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 ਪੀੜ੍ਹੀ ਦਰ ਪੀੜ੍ਹੀ, ਉਹ ਅਰਬਾਂ ਖਰਬਾਂ ਦੀ ਗੱਲ ਹੈ, ਪਤਾ ਨਹੀਂ ਕਿੱਥੋਂ ਤੁਰੇ ਆਉਂਦੇ ਹਾਂ ਅਸੀਂ। ਤੇ ਜਦੋਂ ਜਿੱਥੋਂ ਤੁਰੇ ਆ ਉਹ ਰਸਤੇ ਨੂੰ ਭੁੱਲ ਜਾਈਏ ਅਸੀਂ ਤੇ ਨਹੀਂ ਸਹੀ ਹੁੰਦਾ। ਤਾਂ ਸ਼ਹੀਦਾਂ ਨੂੰ ਜ਼ਰੂਰ ਮੰਨਣਾ ਚਾਹੀਦਾ ਹੈ ਤੇ ਉਹਨਾਂ ਨੂੰ ਮੱਥਾ ਟੇਕਣਾ ਚਾਹੀਦਾ, ਜ਼ਰੂਰ ਟੇਕੋ। ਅੱਜ ਅਸ਼ਲੇਸ਼ਾ ਨਕਸ਼ਤਰ ਸਵੇਰੇ 7:57 ਮਿੰਟ ਤੱਕ ਹੈ। ਉਸ ਤੋਂ ਬਾਅਦ ਜੋ ਹੈ ਮਘਾ ਨਕਸ਼ਤਰ ਚੱਲੇਗਾ, ਉਹ ਵੀ ਗੰਡਮੂਲ ਦਾ ਨਕਸ਼ਤਰ ਹੈ। ਤੇ ਜੋ ਅੱਜ ਦੇ ਦਿਨ, ਯਾਨੀ ਵੀਰਵਾਰ ਵਾਲੇ ਦਿਨ, ਸਵੇਰੇ ਸਿੰਘ ਰਾਸ਼ੀ ਵਿੱਚ 7:57 ਤੋਂ ਬਾਅਦ ਜੋ ਸਿੰਘ ਰਾਸ਼ੀ ਵਿੱਚ ਚੰਦਰਮਾ ਚਲੇ ਗਏ ਸਵੇਰੇ 7:57 ਤੋਂ। ਹਾਂ, ਇੱਕ ਤੁਹਾਨੂੰ ਹੋਰ ਗੱਲ ਦੱਸ ਦਈਏ ਕਿ ਦਸਵੀਂ ਦਾ ਪੱਖ ਜੋ ਹੈ ਸ਼ਾਮ ਨੂੰ ਤਕਰੀਬਨ 5:33 ਮਿੰਟ, 5:30 ਵਜੇ ਤੱਕ ਦਸਵੀਂ ਤਿਥੀ ਦਾ ਪੱਖ ਹੈ। ਪੂਰਾ ਦਿਨ ਹੀ ਰਹਿਣਾ ਮੈਂ, 5:30 ਵਜੇ ਤੱਕ ਮੱਥਾ ਟੇਕ ਲਓ ਵੱਡੇ ਵਡੇਰਿਆਂ ਨੂੰ ਯਾਦ ਕਰਕੇ, ਉਹਨਾਂ ਦੇ ਨਾਮ ਦੇ ਜ਼ਰੂਰੀ ਨਹੀਂ ਹੈ ਕਿ ਬਹੁਤ ਕੁਝ ਚੜਾਇਆ ਜਾਵੇ, ਬਹੁਤ ਕੁਝ ਦਿੱਤਾ ਜਾਵੇ, ਬਸ ਇੱਕ ਸ਼ਰਧਾ ਦਾ ਅੰਦਰੋਂ ਨਮਸਕਾਰ ਕਰ ਲਈ ਜਾਵੇ, ਨਿਮਰਤਾ ਦੇ ਨਾਲ ਧੰਨਵਾਦ ਕਰ ਲਿਆ ਜਾਵੇ। ਚੀਜ਼ਾਂ ਦੀ ਜ਼ਰੂਰਤ ਕਿਸੇ ਨੂੰ ਕੋਈ ਹੈ ਨਹੀਂ ਹੈ, ਇਹ ਤੇ ਇਨਸਾਨਾਂ ਨੂੰ ਹੈ, ਠੀਕ ਹੈ। ਚਲੋ, ਪਰਮਾਤਮਾ ਆਪ ਸਭ ਦੇ ਕਿਰਪਾ ਬਣੀ ਰਵੇ, ਹਨਾ। ਤੇ ਅੱਜ ਦੇ ਦਿਨ ਚੰਦਰ ਸਿੰਘ ਰਾਸ਼ੀ ਵਿੱਚ ਮੰਗਲ ਸ਼ਨੀ ਦੀ ਦ੍ਰਿਸ਼ਟੀ, ਕੀ ਪ੍ਰਭਾਵ ਪਵੇਗਾ ਜਾਣਦੇ ਹਾਂ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਪੰਜਵੇਂ ਸਥਾਨ ਵਿੱਚ ਚੰਦਰਮਾ ਤੇ ਜੋ ਬੁੱਧ ਦਾ ਨਕਸ਼ਤਰ ਸੀ ਉਹ ਤਕਰੀਬਨ ਚੱਲਿਆ ਅੱਜ ਸਵੇਰੇ 7:57 ਤੱਕ ਤੇ ਉਸ ਤੋਂ ਬਾਅਦ ਮਘਾ ਨਕਸ਼ਤਰ ਕੇਤੂ ਦਾ। ਕਾਲਾਪਨ ਤੇਜ਼ੀ ਤੋਂ ਬਚੋ, ਬੱਚਿਆਂ ਨਾਲ ਬਹਿਸਬਾਜ਼ੀ ਤੋਂ ਬਚੋ, ਮਿਸ਼ਰੀ ਦਾ ਸੇਵਨ ਕਰਕੇ ਦਿਨ ਦੀ ਸ਼ੁਰੂਆਤ ਕਰੋ, ਕੌਨਫੀਡੈਂਸ ਅੱਛਾ ਹੈ। ਗੁਰੂ ਚੰਦਰ ਦੀ ਪੰਜਵੀਂ ਦ੍ਰਿਸ਼ਟੀ, ਸੌਰੀ, ਗੁਰੂ ਸੂਰਜ ਦੀ ਪੰਜਵੀਂ ਦ੍ਰਿਸ਼ਟੀ ਚੰਦਰ ਤੇ ਪੈ ਰਹੀ ਹੈ, ਮਨ ਖੁਸ਼ ਹੈ, ਨੇਮ ਫੇਮ ਵਧਿਆ, ਪ੍ਰਸ਼ੰਸਾ ਹੋਈ ਤੁਹਾਡੀ ਤੇ ਦਿਨ ਤੁਹਾਡਾ ਵਧੀਆ ਜਾਵੇ। ਮਿਸ਼ਰੀ ਦਾ ਸੇਵਨ ਕਰ ਲਓ, ਹਲਕੇ ਰੰਗ ਪਹਿਨੋ, ਮੱਥਾ ਜ਼ਰੂਰ ਟੇਕੋ ਆਪਣੇ ਇਸ਼ਟ ਨੂੰ ਪੀਲੇ ਫੁੱਲ ਚੜਾ ਕੇ। ਟੌਰਸ ਵ੍ਰਿਖ ਰਾਸ਼ੀ ਵਾਲੇ, ਚੌਥੇ ਚੰਦਰ ਹੈ ਤੇ ਨਕਸ਼ਤਰ ਤੁਹਾਨੂੰ ਪਤਾ ਹੀ ਹੈ ਕੇਤੂ ਦਾ ਹੈ। ਕੇਤੂ ਤੁਹਾਡਾ ਮਿੱਤਰ ਨਹੀਂ ਹੈ, ਇਸ ਕਰਕੇ ਸੱਟ ਚੋਟ ਤੋਂ ਬਚੋ, ਫਿਸਲ ਕੇ ਗਿਰ ਸਕਦੇ ਹੋ ਤੇ ਆਪਣੀਆਂ ਕੀਮਤੀ ਚੀਜ਼ਾਂ ਸੰਭਾਲ ਰੱਖੋ। ਚੋਰੀ ਹੋਣ ਦਾ ਡਰ ਜਾਂ ਗੁੰਮ ਦਾ ਡਰ ਵੀ ਰਹਿ ਸਕਦਾ ਹੈ। ਕਿਤੇ ਪਾਣੀ ਤੋਂ ਲੰਘ ਰਹੇ ਹੋ ਤਾਂ ਚੌਲ, ਦੁੱਧ, ਜਲ ਪ੍ਰਵਾਹ ਕਰ ਦਿਓ। ਦਸਵੀਂ ਤੇ ਅੱਜ ਬੱਚਿਆਂ ਨੂੰ, ਪੜ੍ਹਾਈ ਵਾਲੇ ਬੱਚਿਆਂ ਨੂੰ ਕੁਝ ਨਾ ਕੁਝ ਖਾਣ ਨੂੰ ਦਿਓ, ਜ਼ਰੂਰੀ ਹੈ। ਜੈਮਿਨੀ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਛੋਟੀ ਵੱਡੀ ਯਾਤਰਾ ਸਫਲਕਾਰੀ, ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਜਾ ਸਕਦੇ ਹੋ। ਕੋਈ ਨਵੀਂ ਡੀਲ ਕਰਨੀ ਹੈ, ਸਭ ਤੋਂ ਬੈਸਟ ਦਿਨ ਹੈ। ਕੋਈ ਚੀਜ਼ ਖਰੀਦਣੀ ਹੈ ਆਪਣੇ ਲਈ ਤਾਂ ਉਹਦੇ ਲਈ ਵੀ ਉਸ ਤੋਂ ਵੀ ਬੈਸਟ ਦਿਨ ਹੈ। ਦਸਵੀਂ ਵਾਲੇ ਦਿਨ ਚੀਜ਼ ਖਰੀਦੀ ਗਈ 10 ਗੁਣਾ ਵੱਧਦੀ ਆ ਕਹਿੰਦੇ ਆ। ਵੈਸੇ ਚੰਦਰ ਵੀ ਇਸ ਟਾਈਮ ਤੇ ਪੂਰੀ ਪਾਵਰ 'ਚ ਹੈ ਤੇ ਨਾਲੇ ਚਾਨਣ ਪੱਖ ਦੀ ਦਸਵੀਂ ਹੈ, ਹਨਾ। ਤਾਂ ਕੋਈ ਚੀਜ਼ ਲੈਣ ਲਈ, ਖਰੀਦਣ ਲਈ ਅੱਜ ਦਾ ਦਿਨ ਬੈਸਟ ਹੈ। ਤੇ ਮੱਥੇ ਤੇ ਤੁਸੀਂ ਚੰਦਨ ਲਗਾ ਲੈਣਾ ਹੈ ਤੇ ਛੋਟੀ ਜਿਹੀ ਚੰਦਨ ਦੀ ਲੱਕੜ ਲੈ ਕੇ ਮੰਦਰ ਵੀ ਰੱਖ ਸਕਦੇ ਹੋ। ਕੈਂਸਰ ਕਰਕ ਰਾਸ਼ੀ ਵਾਲੇ, ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖੋ। ਦਸਵੀਂ ਤੇ ਵੱਡੇ ਵਡੇਰਿਆਂ ਨੂੰ ਯਾਦ ਕਰੋ ਤੇ ਆਪਣੇ ਘਰ ਦੀ ਛੱਤ ਤੇ ਪੰਜ ਪਤਾਸੇ ਰੱਖ ਦਿਓ। ਪਤਾਸੇ ਜੋ ਨੇ ਕਾਰਕ ਮੰਨੇ ਜਾਂਦੇ ਆ ਸ਼ੁੱਕਰ ਦੇ, ਤੇ ਜੋ ਚੰਦਰ ਹੈ ਤੁਹਾਡੇ ਦੂਸਰੇ ਸਥਾਨ ਵਿੱਚ ਹੈ, ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ, ਠੀਕ ਹੈ, ਅੱਛਾ ਫਲ ਮਿਲੇਗਾ। ਤੇ ਨਾਲ ਹੀ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਅੱਜ ਜ਼ਰੂਰ ਕਰਨਾ ਹੈ ਤੁਸੀਂ, ਤੇ ਦਿਨ ਅੱਛਾ ਜਾਵੇ ਇਸ ਦੇ ਲਈ ਗੁਲਾਬੀ ਰੰਗ ਪਹਿਨੋ। ਲੀਓ ਸਿੰਘ ਰਾਸ਼ੀ ਵਾਲੇ, ਸਿਹਤ ਥੋੜੀ ਜਿਹੀ ਢਿੱਲੀ ਹੈ, ਸਿਹਤ ਦਾ ਧਿਆਨ ਰੱਖੋ। ਸਿਹਤ ਲਈ ਕਹਿ ਸਕਦੇ ਹਾਂ ਆਪਾਂ ਕਿ ਸਿਤਾਰੇ ਥੋੜੇ ਪਰੇਸ਼ਾਨੀਆਂ ਵਾਲੇ ਆ, ਨਜ਼ਲਾ, ਜ਼ੁਕਾਮ, ਛਿੱਕਾਂ, ਮੌਸਮ ਬਦਲ ਰਿਹਾ ਥੋੜਾ ਜਿਹਾ, ਇਹਦੇ ਤੋਂ ਆਪਣੇ ਆਪ ਨੂੰ ਬਚਾ ਕੇ ਰੱਖੋ। ਦਿਮਾਗੀ ਟੈਨਸ਼ਨ ਥੋੜੀ ਬਹੁਤੀ ਵਧੀ ਰਹੇਗੀ। ਕਿਸੇ ਕੇਸ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੋਵੇ ਤਾਂ ਅੱਜ ਦੇ ਦਿਨ ਅਗਰ ਤੁਸੀਂ ਬਾਂਦਰਾਂ ਨੂੰ ਖਿਲਾ ਸਕਦੇ ਹੋ ਤਾਂ ਸੂਰਜ ਦਾ ਫਲ ਸ਼ੁਭ ਮਿਲੇਗਾ, ਜੋ ਨੌਵੇਂ ਸਥਾਨ ਵਿੱਚ ਗੁਰੂ ਚੰਦਰ ਦੀ ਯੁਤੀ ਸਿੰਘ ਰਾਸ਼ੀ ਨੂੰ ਦੇਖ ਰਹੀ ਹੈ। ਪਰ ਕੇਤੂ ਦਾ ਨਕਸ਼ਤਰ ਜੋ ਹੈ ਉਹ ਤੁਹਾਡਾ ਕੋਈ ਨੁਕਸਾਨ ਨਹੀਂ ਕਰਨ ਵਾਲਾ, ਪੈਸਾ ਆਏਗਾ ਵੀ, ਖਰਚਾ ਹੋਏਗਾ ਵੀ, ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੈ। ਬਸ ਥੋੜੀ ਜਿਹੀ ਪੇਟ ਸੰਭਾਲਣਾ, ਬਾਹਰੀ ਖਾਣੇ ਤੋਂ ਪਰਹੇਜ਼ ਰੱਖੋ।
ਮੱਥਾ ਟੇਕਣ ਜਾ ਰਹੇ ਹੋ ਤਾਂ ਕਣਕ ਦਾਨ ਕਰ ਸਕਦੇ ਹੋ। ਵਰਗੋ ਕੰਨਿਆ ਰਾਸ਼ੀ ਵਾਲੇ, ਸਿਤਾਰੇ ਠੀਕ ਆ ਤੁਹਾਡੇ, ਅੱਛੇ ਆ, ਕੰਨਿਆ ਰਾਸ਼ੀ ਵਾਲਿਆਂ ਦੇ ਠੀਕ ਚੱਲਦੇ ਪਏ ਆ। ਚੰਦਰ 12ਵੇਂ ਸਥਾਨ ਵਿੱਚ ਆ, ਥੋੜੀ ਬਹੁਤੀ ਕਲਪਾਹਟ, ਕਿਉਂਕਿ ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਉਸ ਤਰ੍ਹਾਂ ਜਦੋਂ ਸਾਡੇ ਪਰਿਵਾਰ ਵਾਲੇ ਜਾਂ ਸਾਡੇ ਆਲੇ ਦੁਆਲੇ ਵਾਲੇ ਸਾਡੀ ਸੁਣਦੇ ਨਹੀਂ ਤਾਂ ਫਿਰ ਤੁਸੀਂ ਡਿਸਟਰਬ ਹੋ ਹੀ ਜਾਂਦੇ ਹੋ। ਬਸ ਇਦਾਂ ਦੀ ਸਿਚੁਏਸ਼ਨ ਰਹਿਣੀ ਹੈ ਕਿ ਪਰਿਵਾਰਕ ਮੈਂਬਰਾਂ ਨਾਲ ਥੋੜੀ ਕਿਹਾ ਸੁਣੀ, ਤਣਾਅ ਮਹਿਸੂਸ ਹੋ ਸਕਦਾ ਹੈ। ਖਰਚਿਆਂ ਤੇ ਥੋੜਾ ਜਿਹਾ ਕੰਟਰੋਲ ਰੱਖੋਗੇ ਤਾਂ ਆਰਥਿਕ ਸਥਿਤੀ ਠੀਕ ਰਹੇਗੀ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਦੀ ਸ਼ੁਰੂਆਤ ਕਰੋ ਤੇ ਕੁੱਤੇ ਨੂੰ ਬਿਸਕੁਟ ਪਾ ਦਿਓ ਸਵੇਰ ਤੋਂ ਹੀ, ਕੇਤੂ ਸ਼ੁਭ ਫਲ ਦੇਗਾ। ਲਿਬਰਾ ਤੁਲਾ ਰਾਸ਼ੀ ਵਾਲੇ, ਇਨਕਮ ਦੇ ਲਈ ਸਿਤਾਰੇ ਚੰਗੇ ਆ। ਕੇਤੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਪਰ ਵਿਦੇਸ਼ ਵੱਲੋਂ ਚੰਗੀ ਖਬਰ ਸੁਣਨ ਨੂੰ ਮਿਲ ਸਕਦੀ ਹੈ। ਇੱਕ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖਣ ਤੇ ਚੰਦਰ ਦਾ ਫਲ ਸ਼ੁਭ ਮਿਲੇਗਾ। ਬੈਕ ਪੇਨ ਤੋਂ ਬਚੋ ਤੇ ਸੈਰ ਜ਼ਰੂਰ ਕਰੋ ਤਾਂ ਕਿ ਸੂਰਜ ਬ੍ਰਹਿਸਪਤ ਸੱਤਵੇਂ ਸਥਾਨ 'ਚ ਸ਼ੁਭ ਫਲ ਦੇਵੇ। ਅੱਜ ਦੇ ਦਿਨ ਤੁਸੀਂ ਕੇਸਰ ਮੱਥੇ ਤੇ ਜ਼ਰੂਰ ਲਗਾਉਣਾ ਹੈ ਤੇ ਕੇਸਰ ਵਾਲੀ ਖੀਰ ਅਗਰ ਬਣਾਉਂਦੇ ਹੋ ਘਰ ਵਿੱਚ ਤਾਂ ਵਧੀਆ, ਆਪ ਵੀ ਖਾਓ, ਬੱਚਿਆਂ ਨੂੰ ਵੀ ਖਿਲਾਓ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਸਿਤਾਰੇ ਠੀਕ ਨੇ ਜੀ ਤੁਹਾਡੇ, ਕੇਤੂ ਦਾ ਨਕਸ਼ਤਰ ਮਿੱਤਰ ਹੀ ਹੈ ਤੇ ਹਰ ਪਾਸੇ ਸਫਲਤਾ ਮਿਲੇਗੀ। ਚੰਦਰ 10ਵੇਂ ਸਥਾਨ ਵਿੱਚ ਦਿਨ ਲੰਘ ਜਾਏਗਾ, ਸ਼ਾਮ ਨੂੰ ਥੋੜੀ ਜਿਹੀ ਪਰੇਸ਼ਾਨੀ, ਵਿਰੋਧੀ ਦਬੇ ਰਹਿਣਗੇ, ਥਕਾਵਟ ਥੋੜੀ ਜਿਹੀ ਮਹਿਸੂਸ ਹੋਵੇਗੀ, ਉਤਾਵਲਾਪਨ, ਬੇਚੈਨੀ ਥੋੜੀ ਬਹੁਤੀ, ਪਰ ਭਾਸ਼ਾ ਤੇ ਕੰਟਰੋਲ ਰੱਖੋਗੇ, ਸਹਿਜਤਾ ਨਾਲ ਚੱਲੋਗੇ ਤਾਂ ਹਰ ਚੀਜ਼ ਵਿਉਂਤਬੰਦ ਤਰੀਕੇ ਨਾਲ ਕਰੋ। ਸ਼ੁਭ ਸ਼ੁਭ ਬੋਲੋ ਖਾਸ ਤੌਰ ਤੇ, ਚੰਗਾ ਰਹੇਗਾ। ਰਾਤ ਨੂੰ ਦੁੱਧ ਦਹੀਂ ਨਾ ਖਾਓ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਆਪਣੇ ਇਸ਼ਟ ਨੂੰ, ਆਪਣੇ ਵੱਡੇ ਵਡੇਰਿਆਂ ਨੂੰ ਮੱਥਾ ਟੇਕੋ, ਮਾਂ ਦਾ ਆਸ਼ੀਰਵਾਦ ਲਓ, ਦਿਨ ਵਧੀਆ ਜਾਏਗਾ। ਹਾਂ, ਕਾਲਾ ਨੀਲਾ ਰੰਗ ਅੱਜ ਨਹੀਂ ਪਾਉਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਹੋਏ ਚੰਗੇ, ਕੇਤੂ ਦਾ ਨਕਸ਼ਤਰ ਵੀ ਮਿੱਤਰ, ਕੰਮਕਾਰ ਚੇਂਜ ਕਰਨ ਲਈ, ਨਵਾਂ ਕੰਮ ਫੜਨ ਲਈ ਸਮਾਂ ਬਿਲਕੁਲ ਬਿਹਤਰ ਹੈ। ਕੋਈ ਨਵੀਂ ਚੀਜ਼ ਖਰੀਦਣੀ ਹੈ ਤਾਂ ਸ਼ੁੱਕਰ ਵੀ ਤੁਹਾਨੂੰ ਸ਼ੁਭ ਫਲ ਦੇ ਹੀ ਰਿਹਾ ਹੈ। ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ। ਥੋੜਾ ਮਾਤਾ ਦੇ ਜੋੜਾਂ 'ਚ ਦਰਦ ਰਹਿ ਸਕਦਾ ਹੈ, ਉਸ ਦੇ ਲਈ ਅੱਜ ਹਰੀ ਮੂੰਗੀ ਲੰਗਰ 'ਚ ਦੇ ਸਕਦੇ ਹੋ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਸਿਤਾਰੇ ਠੀਕ ਠਾਕ ਨੇ, ਪਰ ਥੋੜੀ ਜਿਹੀ ਉਦਾਸੀ ਕਿਉਂਕਿ ਚੰਦਰ 8ਵੇਂ ਸਥਾਨ ਵਿੱਚ ਗਿਆ। ਆਲੇ ਦੁਆਲੇ ਗੱਲਾਂ ਉਲਝੇਵੇਂ ਲੈ ਕੇ ਪਰੇਸ਼ਾਨੀ ਤੁਹਾਡੀ ਵੱਧ ਸਕਦੀ ਆ ਕਿਉਂਕਿ ਚੰਦਰ 8ਵੇਂ ਸਥਾਨ ਵਿੱਚ ਮਨ ਨੂੰ ਉਦਾਸੀ, ਕੁਝ ਅਜੀਬ ਜੀਆਂ ਗੱਲਾਂ ਦਿਮਾਗ ਤੇ ਘਰ ਕਰ ਗਈਆਂ, ਨਿਕਲ ਹੀ ਨਹੀਂ ਰਹੀਆਂ ਕਿ ਕਿਤੇ ਐ ਨਾ ਹੋ ਜਾਏ, ਕਿਤੇ ਐ ਨਾ ਹੋ ਜਾਏ, ਇਸ ਕਰਕੇ ਤੁਸੀਂ ਪਰੇਸ਼ਾਨ। ਹਲਕਾ ਜਿਹਾ ਮਿਊਜ਼ਿਕ ਆਪਣੇ ਕੋਲ ਲਗਾ ਕੇ ਰੱਖੋ ਤੇ ਵਧੀਆ ਰਹੇਗਾ। ਦੁੱਧ ਖਰਾਬ ਬਿਲਕੁਲ ਨਾ ਕਰੋ, ਫਟਾਓ ਨਾ, ਉਤਾਵਲਾਪਨ ਬੇਚੈਨੀ ਤੋਂ ਬਚੋ। ਬੱਚਿਆਂ ਨਾਲ ਥੋੜਾ ਜਿਹਾ ਹਲਕੇ ਚ ਪੇਸ਼ ਆਓ। ਘਰ ਵਿੱਚ ਬੱਚਿਆਂ ਦੀ ਸਿਹਤ ਨੂੰ ਲੈ ਕੇ ਥੋੜੀ ਪਰੇਸ਼ਾਨੀ ਹੋ ਸਕਦੀ ਹੈ ਕਿਉਂਕਿ ਚੰਦਰ 8 ਹੈ। ਹਾਂ, ਫਿਸਲਣ ਤੋਂ ਵੀ ਡਰੋ ਤੇ ਬਚ ਕੇ ਰਹੋ, ਸੌਰੀ, ਡਰੋ ਨਹੀਂ, ਬਚ ਕੇ ਰਹੋ। ਫਿਸਲਣ ਤੋਂ ਬਚ ਕੇ ਰਹੋ, ਡਰਨ ਦੀ ਜ਼ਰੂਰਤ ਨਹੀਂ ਹੈ। ਵਾਹਨ ਧਿਆਨ ਨਾਲ ਚਲਾਓ, ਬਸ ਉਸ ਚੀਜ਼ ਤੋਂ ਥੋੜਾ ਡਰ ਕੇ ਰਹਿਣਾ ਜ਼ਰੂਰੀ ਹੈ ਕਿ ਵਾਹਨ ਕਿਤੇ ਨੁਕਸਾਨ ਨਾ ਹੋ ਜਾਵੇ, ਹੈਨਾ। ਤੇ ਅੱਜ ਦੇ ਦਿਨ ਤੁਸੀਂ, ਕਿਉਂਕਿ ਸ਼ੁੱਕਰ ਤੀਸਰੇ ਸਥਾਨ ਵਿੱਚ ਹੈ, ਇੱਕ ਤਾਂ ਪਤਨੀ ਦੀ ਸਲਾਹ ਨਾਲ ਚੱਲਣਾ ਹੈ ਤੁਸੀਂ ਤੇ ਦੂਜਾ ਗਾਂ ਨੂੰ ਰੋਟੀ ਪਾ ਦੇਣੀ ਹੈ। ਅਕਿਊਰਸ ਕੁੰਭ ਰਾਸ਼ੀ ਵਾਲੇ, ਧਨ, ਕੰਮ ਕਾਰ, ਬਿਜ਼ਨਸ ਲਈ ਚੰਗਾ, ਪਰ ਕਿਤੇ ਪੇਪਰ ਡੀਲ ਕਰਨੀ ਹੈ, ਵੈਸੇ ਦਿਨ ਅੱਛਾ ਹੈ, ਪਰ ਮਾਤਾ ਪਿਤਾ ਦੀ, ਪਰਿਵਾਰ ਦੀ ਸਲਾਹ ਨਾਲ ਪ੍ਰੇਮ ਸੰਬੰਧ ਹੋਣ, ਚਾਹੇ ਘਰ ਪਰਿਵਾਰ ਹੋਵੇ ਚਾਹੇ ਬਿਜ਼ਨਸ ਹੋਵੇ, ਉਹਨਾਂ ਦੀ ਸਲਾਹ ਨਾਲ ਅੱਗੇ ਵਧੋਗੇ ਤਾਂ ਜ਼ਿਆਦਾ ਚੰਗੇ ਨਤੀਜੇ ਤੁਹਾਨੂੰ ਮਿਲਣਗੇ। ਪਰਿਵਾਰ ਮਾਤਾ ਪਿਤਾ ਦੀ ਆਗਿਆ ਮਰਜ਼ੀ ਤੋਂ ਬਿਨਾਂ ਕਿਸੇ ਰਿਸ਼ਤੇ ਨੂੰ ਅੱਗੇ ਨਹੀਂ ਵਧਾਉਣਾ ਚਾਹੀਦਾ, ਐਵੇਂ ਹੀ ਬਦਨਾਮੀ ਹੋ ਜਾਏਗੀ। ਅੱਗੋਂ ਚੰਦਰ ਕੇਤੂ ਦਾ ਗ੍ਰਹਿਣ ਯੋਗ ਲੱਗੇਗਾ ਤੇ ਦੇਖੋ ਤੁਸੀਂ ਆਸ਼ੀਰਵਾਦ ਲੈਣਾ ਚਾਹੀਦਾ ਨਾ ਮਾਤਾ ਪਿਤਾ ਦਾ, ਤੇ ਉਹ ਲੈ ਕੇ ਚੱਲੋ ਵਧੀਆ। ਪਾਇਸਿਸ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਠੀਕ ਨੇ ਜੀ। ਕੇਤੂ ਦਾ ਨਕਸ਼ਤਰ ਵੀ ਮਿੱਤਰ ਹੈ, ਉੱਚ ਦਾ ਸ਼ੁੱਕਰ ਪਰਸਨੈਲਿਟੀ ਦੇ ਰਿਹਾ, ਸੂਰਜ ਬ੍ਰਹਸਪਤ ਨੇਮ ਫੇਮ ਦੇ ਰਿਹਾ। ਲੌਜੀਕਲੀ ਦੇਖਿਆ ਜਾਵੇ ਤਾਂ ਆਪਣਾ ਕੰਮ ਕਰਨ ਵਾਲਿਆਂ ਦਾ ਦਿਨ ਬਿਲਕੁਲ ਬਿਹਤਰ ਜਾਏਗਾ। ਕੇਤੂ ਦਾ ਨਕਸ਼ਤਰ ਜੋ ਹੈ ਉਹ ਤੁਹਾਨੂੰ ਫਾਇਦਾ ਦੇਵੇਗਾ, ਔਲਾਦ ਲਈ ਵੀ, ਔਲਾਦ ਪ੍ਰਾਪਤੀ ਲਈ ਵੀ ਸਿਤਾਰੇ ਹੋਏ ਸ਼ੁਭ। ਥੋੜਾ ਜਿਹਾ ਆਪਣੇ ਵਿੱਚ ਚੇਂਜ ਕਰਨ ਲਈ ਜੋ ਤੁਸੀਂ ਸੋਚ ਰਹੇ ਸੀ ਕਿ ਇਦਾਂ ਕਰਨਾ, ਇਦਾਂ ਕਰਨਾ, ਉਹਦੇ ਵੱਲ ਧਿਆਨ ਦਿਓ। ਆਪਣੇ ਆਪ ਵਿੱਚ ਥੋੜੀ ਤਬਦੀਲੀ ਤੁਹਾਨੂੰ ਚੰਗਾ ਮਹਿਸੂਸ ਕਰਾਏਗੀ। ਗੁੱਸੇ ਤੇ ਕੰਟਰੋਲ ਰੱਖੋ, ਕਈ ਮੁੱਦਿਆਂ ਵਿੱਚ ਚੁੱਪ ਰਹੋ, ਬਸ ਚੁੱਪ ਹੀ ਰਹੋ। ਜਿੱਥੇ ਸਲਾਹ ਨਹੀਂ ਮੰਨੀ ਜਾਂਦੀ, ਨਹੀਂ ਸੁਣੀ ਜਾਂਦੀ, ਉੱਥੇ ਸਲਾਹ ਨਾ ਦਿਓ, ਦਿਨ ਵਧੀਆ ਜਾਏਗਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਦੱਸਿਆ ਤੁਹਾਨੂੰ। ਤੇ ਦਸਵੀਂ ਤੇ ਮੱਥਾ ਤੁਸੀਂ ਟੇਕ ਹੀ ਲੈਣਾ ਹੈ, ਠੀਕ ਹੈ। ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਨਹੀਂ ਪਤਾ ਤਾਂ ਆਪਣੇ ਘਰ ਵਿੱਚ ਥੋੜੀ ਜਿਹੀ ਦੇਗ ਬਣਾ ਕੇ ਆਪਣੇ ਬਾਬੇ ਸ਼ਹੀਦਾਂ ਦਾ, ਸ਼ਹੀਦਾਂ ਜੀ ਦਾ ਨਾਂ ਲੈ ਕੇ ਮੱਥਾ ਟੇਕੋ। ਕਿਰਪਾ ਹੈ ਤੇਰੀ, ਆਸ਼ੀਰਵਾਦ ਹੈ ਤੁਹਾਡਾ ਬਜ਼ੁਰਗੋ, ਸਭ ਅੱਛਾ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਅੱਜ ਦਾ Vastu tip ਇਹ ਆ ਕਿ ਘਰ ਵਿੱਚ ਦਸਵੀਂ ਵਾਲੇ ਦਿਨ ਜ਼ਰੂਰ ਕੁਝ ਨਾ ਕੁਝ ਖਰੀਦਣਾ ਚਾਹੀਦਾ, ਚੰਗਾ ਹੁੰਦਾ ਹੈ, ਵਾਧਾ ਹੁੰਦਾ ਰਹਿੰਦਾ ਹੈ, ਠੀਕ ਹੈ। ਤੇ ਨਾਲ ਘਰ ਦਾ ਸੋਨਾ ਕਦੇ ਨਹੀਂ ਵੇਚਣਾ ਚਾਹੀਦਾ। ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਘਰ ਦਾ ਸੋਨਾ ਮਤਲਬ ਖਾਨਦਾਨੀ ਸੋਨਾ। ਅਗਰ ਤੁਸੀਂ ਇਨਵੈਸਟਮੈਂਟ ਲਈ ਕੋਈ ਸੋਨਾ, ਕਿਸੇ ਨੇ ਪੁੱਛਿਆ ਸੀ ਕਿ ਸੋਨਾ ਖਰੀਦਣਾ ਮਾੜਾ, ਗਵਾਚਣਾ ਮਾੜਾ ਹੁੰਦਾ ਜਾਂ ਵੇਚਣਾ ਮਾੜਾ ਹੁੰਦਾ, ਤਾਂ ਉਹਦੇ ਚ ਮਾੜਾ ਚੰਗਾ ਕੁਝ ਨਹੀਂ ਹੈ। ਇਹ ਪ੍ਰਾਪਰਟੀ ਤੁਸੀਂ ਹੈ ਤੁਹਾਡੀ, ਤੁਸੀਂ ਇਨਵੈਸਟਮੈਂਟ ਲਈ ਲਿਆ ਹੈ ਤਾਂ ਕੋਈ ਚੱਕਰ ਨਹੀਂ ਹੈ। ਪਰ ਅਗਰ ਤੁਸੀਂ ਆਪਣੇ ਖਾਨਦਾਨੀ ਸੋਨਾ, ਬਜ਼ੁਰਗਾਂ ਦਾ ਸੋਨਾ ਆਪਣੀਆਂ ਜ਼ਰੂਰਤਾਂ ਲਈ ਵੇਚਦੇ ਹੋ ਤਾਂ ਉਹ ਸ਼ੁਭ ਨਹੀਂ ਹੁੰਦਾ, ਠੀਕ ਹੈ। ਹਾਂ, ਤੁਸੀਂ ਆਪ ਲਿਆ ਹੈ, ਆਪਣੀ ਜ਼ਰੂਰਤਮੰਦ ਟਾਈਮ ਤੇ ਤੁਸੀਂ ਉਸ ਚੀਜ਼ ਨੂੰ ਲੈਣ ਦੇਣ ਕਰ ਸਕਦੇ ਹੋ, ਕੋਈ ਚੱਕਰ ਨਹੀਂ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।